ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸਰੋਦ ਸੁਦੀਪ ਦੀ ਕਵਿਤਾ ਉਹ ਔਰਤ। ਇਹ ਕਵਿਤਾ ਮੈਂ ਉਹਨਾਂ ਦੀ ਕਿਤਾਬ ਲਓ ਇਹ ਖਤ ਪਾ ਦੇਣਾ ਵਿੱਚੋਂ ਲਈ ਹੈ। ਕਵਿਤਾ ਉਹ ਔਰਤ। ਉਹ ਔਰਤ ਮੈਨੂੰ ਹਾਲਾਂ ਵੀ ਯਾਦ ਹੈ ਜੋ ਕਾਊਂਟਰ ਤੋਂ ਬਟਨ ਚੁੱਕ ਰਹੀ ਸੀ, ਪੂਰੀ ਸੁਰਤ ਨਾਲ, ਇਕਾਗਰਤਾ ਨਾਲ, ਬਟਨਾਂ ਦੇ ਸਾਈਜ਼, ਬਟਨਾਂ ਦੇ ਰੰਗ ਸ਼ਾਇਦ ਉਸਨੇ ਆਪਣੇ ਪਤੀ ਦੇ ਕਮੀਜ਼ ਤੇ ਲਾਉਣੇ ਹੋਣ, ਸ਼ਾਇਦ ਨਿੱਕੇ ਬੱਚੇ ਦੀ ਸ਼ਰਟ ਨਾਲ ਜੋ ਹੁਣੇ-ਹੁਣੇ ਸਕੂਲ ਜਾਣ ਲੱਗਾ ਹੋਊ। ਉਹ ਚੁਣ ਰਹੀ ਸੀ ਇੱਕ ਬਟਨ ਤੋਂ ਬਾਅਦ ਦੂਸਰਾ। ਮੈਂ ਹਾਂ ਕਿ ਪੈਸੇ ਵਗਾਹ ਸੁੱਟਦਾ ਹਾਂ ਦੁਕਾਨਾਂ ਤੇ, ਰੇਹੜੀਆਂ ਤੇ, ਚੀਜ਼ਾਂ ਨੂੰ ਭਰੀ ਜਾਵਾਂਗਾ ਥੈਲੇ 'ਚ ਅੰਨ੍ਹੇਵਾਹ, ਬਿਨਾਂ ਰੀਝ, ਬਿਨਾਂ ਤੱਕਣੀ, ਬਿਨਾਂ ਵਕਤ ਲਾਇਆਂ, ਇੱਕ ਕਾਹਲ ਜਿਵੇਂ ਸ੍ਰਿਸ਼ਟੀ ਮੁੱਕ ਚੱਲੀ ਹੋਵੇ। ਉਹ ਔਰਤ ਹੁਣ ਬਟਨਾਂ ਦੇ ਰੰਗ ਦੇਖ ਰਹੀ ਸੀ। ਥੋੜ੍ਹੀ ਜਿਹੀ ਪੂੰਜੀ ਸੀ ਪੈਸਿਆਂ ਦੀ ਉਹਦੇ ਕੋਲ। ਉਹ ਔਰਤ ਹੁਣ ਬਟਨਾਂ ਦੇ ਰੰਗ ਦੇਖ ਰਹੀ ਸੀ। ਥੋੜ੍ਹੀ ਜਿਹੀ ਪੂੰਜੀ ਸੀ ਪੈਸਿਆਂ ਦੀ ਉਹਦੇ ਕੋਲ। ਉਹ ਬਟਨ ਲਾਉਣ ਵੇਲੇ ਵੀ ਗੀਤ ਗਾਉਂਦੀ ਹੋਊ। ਉਹ ਬਟਨ ਲਾਉਣ ਵੇਲੇ ਵੀ ਗੀਤ ਗਾਉਂਦੀ ਹੋਊ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਇੱਕ ਵਾਰ ਫੇਰ ਧੰਨਵਾਦ।